ਮੁੱਖ ਮੰਤਰੀ ਸਾਹਿਬ ਸੁਣ ਰਹੇ ਨੇ ਆਪਣੇ ਸਾਰੇ ਲੋਕਾਂ ਨੂੰ, ਪਰ ਇੱਕ ਡਾਕਟਰ ਅਜੇ ਗੁਪਤਾ ਅੰਮ੍ਰਿਤਸਰ ਦੇ ਅੰਮ੍ਰਿਤਸਰ ਤੋਂ ਕਾਫੀ ਵਿਰੋਧ ਦਾ ਸਾਹਮਣਾ ਕਰਨਾ ਪੈਂਦਾ ਇਹਨਾਂ ਨੂੰ। ਇੱਕ ਸਾਇਲੈਂਟ ਵਿਰੋਧ ਡਾਕਟਰ ਇੰਦਰਬੀਰ ਨਿੱਜਰ ਦਾ ਵੀ ਹੈ, ਜਿਹੜਾ ਨਜ਼ਰ ਨਹੀਂ ਆਉਂਦਾ। ਉਹ ਬਹੁਤ ਸ਼ਾਲੀਨ ਚਿਹਰੇ ਨੇ, ਬੋਲਦੇ ਘੱਟ ਹੈ। ਪਰ ਮੈਂ ਜਿਹੜਾ ਡਾਕਟਰ ਅਜੇ ਗੁਪਤਾ ਦੀ ਗੱਲ ਕਰ ਰਿਹਾ, ਮੈਂ ਤੁਹਾਨੂੰ ਉਹ ਬਿਆਨ ਜ਼ਰੂਰ ਸੁਣਾਉਣਾ ਚਾਹੁੰਦਾ ਹੈ। ਉਹ ਕਹਿੰਦੇ ਨੇ ਕਿ ਸਾਡੀ ਹੁਣ ਤੱਕ ਦੀ ਕਾਰਗੁਜ਼ਾਰੀ ਬਹੁਤ ਕਮਜ਼ੋਰ ਆ, ਕਿਉਂਕਿ ਸਾਡੀ ਕੋਈ ਨਹੀਂ ਸੁਣਦਾ ਦਫ਼ਤਰਾਂ 'ਚ, ਸਾਨੂੰ ਥਾਂ ਥਾਂ ਬੇਇੱਜ਼ਤ ਹੋਣਾ ਪੈਂਦਾ ਹੈ, ਔਰ ਬਲਕਿ ਜਿਹੜੇ ਦੂਜੇ ਅਕਾਲੀ ਤੇ ਕਾਂਗਰਸੀ ਉਹਨਾਂ ਦੇ ਕੰਮ ਹੋ ਰਹੇ ਆ। ਇਹ ਬੜੀਆਂ ਤਲਖ ਟਿੱਪਣੀਆਂ ਨੇ ਹਮੀਰ ਸਿੰਘ ਜੀ। ਇਸ ਤੋਂ ਪਹਿਲਾਂ ਇਹ ਟਿੱਪਣੀਆਂ ਅਕਸਰ ਕੁੰਵਰ ਵਿਜੇ ਪ੍ਰਤਾਪ ਕਰਦੇ ਰਹੇ ਨੇ, ਉਹਨਾਂ ਨੂੰ ਕੋਈ ਬਹੁਤੀ ਤਵੱਜੋ ਦਿੱਤੀ ਨਹੀਂ ਗਈ ਹੁਣ ਤੱਕ, ਪਾਰਟੀ ਨੇ ਕੋਈ ਉਹਨਾਂ ਨੂੰ ਗੌਲਿਆ ਤੱਕ ਨਹੀਂ, ਨਾ ਹਾਈ ਕਮਾਂਡ ਨੇ ਨਾ ਥੱਲਿਓਂ ਮਾਨ ਸਾਹਿਬ ਨੇ। ਇਹ ਚੀਜ਼ਾਂ ਵਾਪਰ ਰਹੀਆਂ ਨੇ ਥੱਲੇ ਕਿ ਬਿਊਰੋਕ੍ਰੇਸੀ ਤੇ ਭਾਂਡਾ ਭੰਨਤਾ ਜਾਵੇ। ਬਿਊਰੋਕ੍ਰੇਸੀ ਆਖਰ ਤੁਸੀਂ ਕਿਵੇਂ ਚਾਹੁੰਦੇ ਹੋ ਕਿ ਤੁਹਾਡੀ ਉਹ ਹੱਥ ਠੋਕਾ ਹੀ ਬਣ ਜੇ, ਤੁਸੀਂ ਸਭ ਜਾਇਜ਼ ਨਜਾਇਜ਼ ਕਰਾਓ? ਮਤਲਬ ਇਹ ਪਹਿਲੀ ਵਾਰੀ ਨਹੀਂ, ਅੱਗੇ ਵੀ ਦੂਜੀਆਂ ਸਰਕਾਰਾਂ 'ਚ ਵੀ ਹੁੰਦਾ ਰਿਹਾ, ਪਰ ਇਸ ਵਾਰੀ ਇਹ ਜ਼ਿਆਦਾ ਸਿਰ ਚੜ੍ਹ ਕੇ ਬੋਲ ਰਿਹਾ ਕਿ ਸਾਨੂੰ ਤੁਸੀਂ ਲਗਾਮਾਂ ਦਿਓ ਜੀ ਪ੍ਰਸ਼ਾਸਨ ਦੀਆਂ। ਇਹੀ ਮੰਨਿਆ ਜਾ ਰਿਹਾ ਨਾ, ਹਲਕਾ ਇੰਚਾਰਜ ਐਮਐਲਏ ਚਾਹੁੰਦੇ ਆ ਕਿ ਸਾਡੇ ਅਨੁਸਾਰ ਡੀਸੀ ਕੰਮ ਕਰਨ, ਐਸਐਸਪੀ ਕਰਨ, ਐਸਐਚਓ ਕਰਨ, ਡੀਐਸਪੀ ਕਰਨ। ਇਹੋ ਹੀ ਅਕਾਲੀ ਦਲ ਕਰਦਾ ਰਿਹਾ, ਇਹੋ ਕਾਂਗਰਸ ਕਰਦਾ ਰਿਹਾ।
ਮੈਨੂੰ ਲੱਗਦਾ ਕਿ ਸਾਡੀ ਸੱਦ ਪੁੱਛ ਨਹੀਂ ਹੈ, ਸਾਡੀ ਗੱਲ ਨਹੀਂ ਹੁੰਦੀ, ਇਹਦੇ ਤੋਂ ਵੀ ਜ਼ਿਆਦਾ ਸੰਗੀਨ ਇਲਜ਼ਾਮ ਜਿੱਥੇ ਗਵਰਨਮੈਂਟ ਖੜੀ ਹੈ ਦੋ ਹੋਰ ਨੇ, ਜਿਹੜੇ ਗੁਪਤਾ ਜੀ ਨੇ ਵੀ ਲਾਏ ਨੇ, ਜਿਹੜੇ ਹੋਰ ਵੀ ਬੰਦੇ ਕਈ ਕਹਿ ਰਹੇ ਨੇ। ਐਤਕੀ ਇਹਨਾਂ ਨੇ ਓਪਨ ਲਾਇਆ ਕਿਉਂਕਿ ਵੀਡੀਓ ਆਡੀਓ ਬਾਹਰ ਆ ਗਈ, ਔਰ ਕੁੰਵਰ ਵਿਜੇ ਪ੍ਰਤਾਪ ਨੇ ਵੀ ਉਹ ਲਾਏ ਨੇ। ਸਭ ਤੋਂ ਪਹਿਲੀ ਗੱਲ, ਉਹ ਕਹਿੰਦੇ ਕਰਪਸ਼ਨ ਪਹਿਲਾਂ ਨਾਲੋਂ ਕਿਤੇ ਜ਼ਿਆਦਾ ਹੋ ਗਈ ਹੈ। ਜੇ ਐਮਐਲਏ ਦਾ ਫੋਨ ਚਲਾ ਜਾਂਦਾ ਪਹਿਲਾਂ, ਜੇ ਬੰਦਾ ਲੱਖ ਲੈਂਦਾ ਉਹ ਚਾਰ ਲੱਖ ਤੇ ਚਲਾ ਜਾਂਦਾ ਸਗੋਂ ਕਰਪਸ਼ਨ ਦਾ ਲੈਵਲ। ਤੇ ਇਹ ਬਕਾਇਦਾ ਇੱਕ ਬੇਹੱਦ ਸੰਗੀਨ ਇਲਜ਼ਾਮ ਹੈ। ਔਰ ਜਿਹੜੀ ਕੱਟੜ ਇਮਾਨਦਾਰ ਪਾਰਟੀ ਤੇ ਜਦੋਂ ਉਹਨਾਂ ਦਾ ਆਪਦਾ ਬੰਦਾ ਲਾਉਂਦਾ ਹੋਵੇ ਇਹੋ ਜਿਹੇ ਇਲਜ਼ਾਮ, ਤਾਂ ਇਹਦੀ ਜਵਾਬਦੇਹੀ ਤਾਂ ਭਗਵੰਤ ਮਾਨ ਸਰਕਾਰ ਦੀ ਹੈਗੀ ਉਹ ਹੈ, ਬਾਕੀ ਦੀਆਂ ਗੱਲਾਂ ਸੈਕੰਡਰੀ। ਦੂਜੀ ਗੱਲ, ਉਹ ਇਹ ਕਹਿੰਦੇ ਨੇ ਕਿ ਨਸ਼ੇ ਦੀ ਅਸੀਂ ਗੱਲ ਕੀਤੀ ਸੀ ਕਿ ਅਸੀਂ ਇਹਨੂੰ ਖਤਮ ਕਰਾਂਗੇ ਜਾਂ ਘਟਾਵਾਂਗੇ, ਔਰ ਹਰ ਕਿਤੇ ਉਦੋਂ ਤੇਜ਼ੀ ਨਾਲ ਵਿਕ ਰਿਹਾ ਹੈ, ਬਹੁਤ ਬੁਰਾ ਹਾਲ ਹੈ, ਕਿਤੇ ਕੋਈ ਸੁਣਵਾਈ ਨਹੀਂ, ਕਿਤੇ ਕੋਈ ਗੱਲ ਨਹੀਂ ਹੈ। ਤਾਂ ਤੁਸੀਂ ਜਿਹੜੇ ਵਾਅਦੇ ਕੀਤੇ, ਜਿਹੜੇ ਲੋਕ ਫੀਲਡ ਚੋਂ ਲਗਾਤਾਰ ਇਲਜ਼ਾਮ ਲਾ ਰਹੇ ਨੇ, ਔਰ ਉਹ ਇਲਜ਼ਾਮਾਂ ਨੂੰ ਜਦੋਂ ਤੁਹਾਡੇ ਹੀ ਆਪਣੇ ਚੁਣੇ ਹੋਏ ਨੁਮਾਇੰਦਿਆਂ ਦੇ ਮੂੰਹ ਤੇ ਆਉਣ ਲਈ ਮਜਬੂਰ ਹੋ ਜਾਣ ਉਹ ਉਹੀ ਇਲਜ਼ਾਮ, ਤਾਂ ਸਰਕਾਰ ਦੀ ਓਵਰਆਲ ਕਾਰਗੁਜ਼ਾਰੀ ਤੇ ਤਾਂ ਦਿਖਾਈ ਦੇਣਾ ਹੀ ਚਾਹੀਦਾ। ਇਹਨੂੰ ਤੁਸੀਂ ਪੈਚ ਵਰਕ ਕਰਕੇ, ਲਿਪਾ ਪੋਚੀ ਕਰਕੇ, ਇੱਧਰ ਉੱਧਰ ਕਰਕੇ, ਇਹਨੇ ਕੰਮ ਘੱਟ ਕੀਤਾ, ਇਹਨੇ ਕੰਮ ਵੱਧ ਕੀਤਾ, ਇੱਧਰ ਉੱਧਰ ਲਾ ਮਾਰ ਕੇ, ਉਹਦਾ ਉਹਦੇ ਨਾਲ ਨਹੀਂ ਕੰਮ ਚੱਲਦਾ। ਔਰ ਇਹ ਕੰਮ ਕੈਪਟਨ ਅਮਰਿੰਦਰ ਸਿੰਘ ਦੀ ਗਵਰਨਮੈਂਟ ਨਾਲ ਵੀ ਲਗਾਤਾਰ ਹੋਇਆ। ਕੈਪਟਨ ਅਮਰਿੰਦਰ ਸਿੰਘ ਦੀ ਜਿਹੜਾ ਦੂਸਰਾ ਫੇਜ਼ ਸੀ, ਔਰ ਬਹੁਤ ਸਾਰੇ ਈਵਨ ਉਦੋਂ ਜਾਖੜ ਸਾਹਿਬ ਪ੍ਰਧਾਨ ਸੀਗੇ ਤੇ ਬਾਕੀ ਐਮਐਲਏ ਬਹੁਤ ਸੀ, ਈਵਨ ਕਈ ਮੰਤਰੀ ਵੀ ਇਹ ਕਹਿੰਦੇ ਰਹੇ ਕਿ ਅਜੇ ਵੀ ਅਕਾਲੀਆਂ ਦੀ ਚੱਲਦੀ ਹੈ ਜੀ, ਅਕਾਲੀ ਦਲ ਨਾਲ ਪਹਿਲਾਂ ਤਾਂ ਕਹਿੰਦੇ ਨੇ।
ਫਿਰ ਥੋੜਾ ਚਿਰ ਬਾਅਦ ਇਹ ਕਹਿਣ ਲੱਗੇ ਕਿ ਉਹਨਾਂ ਦੀ ਅੱਟੀ ਸਿੱਟੀ ਤਾਂ ਬੀਜੇਪੀ ਨਾਲ ਹੈ ਤੇ ਉਹ ਬੀਜੇਪੀ ਚੱਲਦੀ ਹੈ, ਸਾਡੀ ਤਾਂ ਚੱਲਦੀ ਨਹੀਂ ਜੀ, ਸਾਰੇ ਕਿਤੇ ਆਏ। ਨਸ਼ਾ ਉਵੇਂ ਵਿਕ ਰਿਹਾ, ਤੁਸੀਂ ਚਾਰ ਹਫ਼ਤਿਆਂ 'ਚ ਗੁਟਕਾ ਸਾਹਿਬ ਤੇ ਹੱਥ ਰੱਖਿਆ ਸੀ, ਬਾਕੀ ਚੀਜ਼ਾਂ ਉਵੇਂ ਸਾਰੀਆਂ ਹੋ ਰਹੀਆਂ ਨੇ। ਔਰ ਉਹ ਬਦਨਾਮੀ ਜਿਹੜੀ ਕੈਪਟਨ ਅਮਰਿੰਦਰ ਸਿੰਘ ਦੀ ਹੋਈ ਸੀ, ਉਦੋਂ ਤਾਂ ਕਾਂਗਰਸ ਹਾਈਕਮਾਨ ਸੀ, ਨੇੜੇ ਜਾ ਕੇ ਬਹੁਤ ਉਤਾਰਤਾ ਕੈਪਟਨ ਅਮਰਿੰਦਰ ਸਿੰਘ ਨੂੰ ਜਾ ਕੇ ਔਰ ਉਹ ਸ਼ਾਇਦ ਇਹ ਤੋਂ ਪਹਿਲਾਂ ਵੀ ਕੰਮ ਹੋ ਜਾਂਦਾ ਜੇ ਕਰੋਨਾ ਤੇ ਕਿਸਾਨ ਅੰਦੋਲਨ ਨਾ ਹੁੰਦਾ।
ਜੀ।
ਇਹ ਦੋ ਸਾਲ ਕੈਪਟਨ ਅਮਰਿੰਦਰ ਸਿੰਘ ਦੇ ਤਾਂ ਕਰਕੇ ਲੰਘ ਗਏ ਕਿਉਂਕਿ ਹਾਲਾਤ ਥੋੜੇ ਜਿਹੇ ਅਸਧਾਰਨ ਸੀਗੇ, ਨਹੀਂ ਉਦੋਂ ਪਹਿਲਾਂ ਹੀ ਕਾਂਗਰਸ 'ਚ ਬਗਾਵਤ ਹੋਣੀ ਸੀ।
ਜੀ
ਹੁਣ ਸਵਾਲ ਇਹ ਹੈ ਕਿ ਕੀ ਆਮ ਆਦਮੀ ਪਾਰਟੀ 'ਚ ਵੀ ਕੋਈ ਬਗਾਵਤ ਦਾ ਮਾਦਾ ਹੈ? ਕੀ ਆਮ ਆਦਮੀ ਪਾਰਟੀ 'ਚ ਇਕੱਲਾ ਇੰਨਾ ਕਹਿਣ ਦੇ ਕੁਐਸਚਨ ਹੀ ਨੇ ਵੀ ਇੰਨਾ ਹੀ ਕਹਿਣ ਨੂੰ ਬਹੁਤ ਪੂਰਾ ਮੰਨ ਲਿਆ ਜਾਣਾ ਚਾਹੀਦਾ, ਜਾਂ ਜਿਹੜੀ ਕਿ ਗੁਪਤਾ ਤੇ ਕੁੰਵਰ ਵਿਜੇ ਪ੍ਰਤਾਪ ਨੇ ਜਾਂ ਨਿੱਜਰ ਹੋਣੀ ਨਹੀਂ ਕਹਿ ਰਹੇ, ਇਹ ਤਿੰਨਾਂ ਦਾ ਦਰਦ ਹੈ ਜਾਂ ਬਾਕੀ ਸਭ ਦਾ ਵੀ ਦਰਦ ਹੈ?
ਜੀ
ਕੁਝ ਹੋਰ ਲੋਕਾਂ ਦਾ ਵੀ ਹੈ, ਸਾਰਿਆਂ ਦਾ ਵੀ, ਬਾਕੀ ਜ਼ੁਬਾਨ ਨਹੀਂ ਦੇ ਸਕਦੇ ਆਪਣੀ ਗੱਲ ਨੂੰ, ਡਰ ਹੈ ਕਿਤੇ ਆਹ ਵੀ ਨਾ ਚਲਾ ਜਾਵੇ, ਆਹ ਵੀ ਨਾ ਚਲਾ ਜਾਵੇ। ਖੋਣਾ ਇੱਕ ਬਹੁਤ ਬੜੀ ਗੱਲ ਹੁੰਦੀ ਹੈ ਜਿਹੜੀ ਵੀ ਆਹ ਚੀਜ਼ ਖੋ ਲਾਂਗੇ। ਔਰ ਜਿਹੜਾ ਵਿਜੇ ਸਿੰਗਲਾ ਉੱਥੇ ਖੜ ਕੇ ਬਾਰ-ਬਾਰ ਕਹਿ ਰਿਹਾ ਮਾਨਸਾ ਦੇ ਵਿੱਚ ਕਿ ਮੇਰੇ ਤੇ ਇੱਕ ਪੈਸੇ ਦਾ ਇਲਜ਼ਾਮ ਨਹੀਂ ਕੋਈ ਸਾਬਤ ਕਰ ਸਕਦਾ, ਮੇਰੇ ਸੰਬੰਧੀਆਂ ਤੇ ਨਹੀਂ ਕਰ ਸਕਦਾ, ਤਾਂ ਚੀਫ ਮਿਨਿਸਟਰ ਨੂੰ ਚੈਲੰਜ ਹੈ ਸਿੱਧਾ, ਉਹਨਾਂ ਨੇ ਆਪ ਫੜਵਾਇਆ ਸੀ ਉਹ। ਤੇ ਜਦੋਂ ਪਾਰਟੀ ਦੇ ਅੰਦਰੋਂ ਇਹ ਚੀਜ਼ਾਂ ਵਿਕਸਿਤ ਹੋਣਗੀਆਂ, ਡਿਵੈਲਪ ਹੋਣਗੀਆਂ ਉਸ ਲੈਵਲ ਦੇ, ਤਾਂ ਇਹਦਾ ਜਵਾਬ ਜਿਵੇਂ ਸੁਖਬੀਰ ਸਿੰਘ ਬਾਦਲ ਕਰ ਰਹੇ ਨੇ ਕਿ ਮੈਂਬਰ ਇਕੱਲੇ ਕੈਂਡੀਡੇਟਾਂ ਕੋਲ ਜਾ ਕੇ ਵੀ ਹੁਣ ਆਪਾਂ ਅਗਲੀਆਂ ਚੋਣਾਂ ਲੜਨੀਆਂ ਨੇ, ਸ਼ਾਇਦ ਉਵੇਂ ਹੀ ਭਗਵੰਤ ਮਾਨ ਵੀ ਕਰ ਰਹੇ ਨੇ ਵੀ ਆਪ ਹੀ ਸੁਣ ਰਹੇ ਨੇ, ਆਪ ਹੀ ਤਾਕਤਵਰ ਨੇ, ਆਪ ਹੀ ਸੈਟਅਪ ਦੇ ਵਿੱਚੋਂ ਮੰਨ ਲਿਆ। ਕੀ ਭਗਵੰਤ ਮਾਨ ਇਹ ਕਹਿਣਗੇ ਵੀ ਦਿੱਲੀ ਵਾਲਿਆਂ ਨੇ ਸਾਡਾ ਖਰਾਬ ਕਰਤਾ, ਮੈਨੂੰ ਵੀ ਫ੍ਰੀਲੀ ਕੰਮ ਨਹੀਂ ਕਰਨ ਦਿੱਤਾ, ਜੇ ਮੈਨੂੰ ਫ੍ਰੀ ਕੰਮ ਕਰਨ ਦਿੰਦੇ ਤਾਂ ਹਾਲਤ ਇਹ ਨਹੀਂ ਸੀ ਹੋਣੀ। ਜਾਂ ਤਾਂ ਇੱਕ ਇਹ ਐਂਗਲ ਹੈ। ਦੂਜਾ ਐਂਗਲ ਇਹ ਹੈ ਫਿਰ ਕਿ ਤੁਹਾਨੂੰ ਕੰਮ ਕਰਨ ਦਿੱਤਾ ਜਾ ਰਿਹਾ, ਤੁਸੀਂ ਇੰਡੀਪੈਂਡੈਂਟ, ਤੁਸੀਂ ਫਿਰ ਪਾਵਰ ਸ਼ੇਅਰਿੰਗ ਕਿਉਂ ਨਹੀਂ, ਤੁਹਾਡੇ ਮੰਤਰੀ ਦੀ ਕਿਸੇ ਦੀ ਪਛਾਣ ਤੇ ਬੁੱਕਤ ਕਿਉਂ ਨਹੀਂ, ਉਹ ਆਪਦੇ ਡਿਪਾਰਟਮੈਂਟ ਨੂੰ ਵੀ ਆਪਦੇ ਢੰਗ ਨਾਲ ਰਨ ਕਿਉਂ ਨਹੀਂ ਕਰ ਪਾ ਰਹੇ?
ਹੂੰ
ਔਰ ਜੇ ਰਨ ਕਰ ਰਹੇ ਨੇ, ਜਿੰਨੀਆਂ ਗਲਤੀਆਂ ਨੇ ਤੁਸੀਂ ਸੁਪਰਵਾਈਜ਼ ਕਰੋ ਤੇ ਉਹਨਾਂ ਨੂੰ ਉਹਨਾਂ ਦੀ ਜਵਾਬਦੇਹੀ ਤੈਅ ਕਰੋ। ਜਿਹੜੇ ਬੰਦੇ ਨਹੀਂ ਕੰਮ ਕਰਨਗੇ, ਜੇਕਰ ਤੁਸੀਂ ਉਹਨਾਂ ਨੂੰ ਇੱਕ ਵਾਰ ਮੌਕਾ ਦਿੰਦੇ ਹੋ, ਕਿਸੇ ਪੋਸਟ ਤੇ ਬਿਠਾਉਂਦੇ ਹੋ, ਉਹਨੂੰ ਕੰਮ ਕਰਨ ਦੇ ਲਈ ਫ੍ਰੀ ਦਿਓ। ਡੇ ਟੂ ਡੇ ਦੇ ਮਾਮਲਿਆਂ 'ਚ ਪਾਲਿਸੀ ਤਾਂ ਪੂਰੀ ਸਰਕਾਰ ਨੇ ਬਣਾਉਣੀ ਹੁੰਦੀ ਹੈ। ਇਹੀ ਸਰਕਾਰ ਦੇ ਇਹਦਾ ਦੂਜਾ ਪਾਸਾ ਫਿਰ ਜਿਹੜਾ, ਇੱਕ ਤਾਂ ਇਹ ਪਾਸਾ ਹੈ ਸਰਕਾਰ ਦਾ ਜਿਹੜਾ ਸੋਚਣਾ ਪਏਗਾ, ਦੂਜਾ ਪਾਸਾ ਜਿਵੇਂ ਤੁਸੀਂ ਕਿਹਾ ਵੀ MLA ਕੀ ਚਾਹੁੰਦੇ ਨੇ, ਹਲਕਾ ਇੰਚਾਰਜ ਕੀ ਚਾਹੁੰਦੇ ਨੇ, ਸਾਰੀਆਂ ਪਾਰਟੀਆਂ 'ਚ ਇੱਕ ਨਾ ਇਹ ਸਾਰਾ ਸਿਸਟਮ ਹੋ ਗਿਆ ਵੀ ਜਿਹੜਾ ਜ਼ਿਲ੍ਹਾ ਤੇ ਜਿਹੜਾ ਹੇਠਾਂ ਬਲਾਕ ਹੈ ਨਾ, ਉਹ ਮੇਰੇ ਲੀਡਰ ਜਿਹੜਾ ਉੱਥੇ ਸਥਾਪਿਤ ਆ ਉਹਦੇ ਮੂੰਹੋਂ ਨਿਕਲੇ ਸ਼ਬਦ ਦੇ ਮੁਤਾਬਕ ਚੱਲਣਾ ਚਾਹੀਦਾ। ਜੇ ਉਹਦੇ ਮੂੰਹੋਂ ਨਿਕਲੇ ਸ਼ਬਦ ਦੇ ਮੁਤਾਬਕ ਚੱਲੂਗਾ ਤਾਂ ਸੰਵਿਧਾਨ ਕਾਹਦੇ ਲਈ ਹੈ ਜਿਹਨੂੰ ਤੁਸੀਂ ਫੜ ਫੜ ਕੇ ਦਿਖਾਉਂਦੇ ਸੀਗੇ ਕਿ ਦੇਖੋ ਜੀ ਬੀਜੇਪੀ ਆ ਸੰਵਿਧਾਨ ਨੂੰ ਉਹ ਕਰਦੀ ਹੈ, ਫਿਰ ਕਾਨੂੰਨ ਕਾਹਦੇ ਲਈ ਹੈ?
ਹੂੰ
ਬਲਕਿ ਸਿਸਟਮ ਐਡਮਿਨਿਸਟ੍ਰੇਸ਼ਨ ਰਿਫਾਰਮ ਦਾ ਜਿਹੜਾ ਸਿਸਟਮ ਹੁੰਦਾ ਹੈ, ਤੁਸੀਂ ਚੰਗੇ ਡੀਸੀ ਲਾਓ, ਚੰਗੇ ਐਸਐਸਪੀ ਲਾਓ, ਚੰਗੇ ਨੀਚੇ ਡੀਐਸਪੀ ਲਾਓ, ਐਸਐਚਓ ਲਾਓ, ਚੰਗੇ ਹੇਠਾਂ ਤਹਿਸੀਲਦਾਰ ਲਾਓ ਤੇ ਐਸਡੀਐਮ ਲਾਓ, ਉਹਨਾਂ ਦੀ ਜਵਾਬਦੇਹੀ ਫਿਕਸ ਕਰੋ ਉੱਪਰ ਤੋਂ ਲੈ ਕੇ। ਚੀਫ ਮਿਨਿਸਟਰ ਰੈਗੂਲਰ ਮੀਟਿੰਗਾਂ ਕਰਕੇ ਕਿਉਂ ਨਹੀਂ ਕਹਿੰਦੇ ਜਾਂ ਵੱਖ-ਵੱਖ ਮਾਮਲਿਆਂ ਦੇ ਵਿੱਚ ਵੀ ਜਿਸ ਜੇ ਇੱਥੇ ਗਲਤੀਆਂ ਹੋ ਗਈਆਂ ਤਾਂ ਜਿਹਦੇ ਲੈਵਲ ਤੇ ਹੋਏਗੀ ਉਹਦੀ ਜਵਾਬਦੇਹੀ ਫਿਕਸਡ ਹੋਏਗੀ। ਤੁਹਾਡੇ ਡੇ ਟੂ ਡੇ ਦੇ ਕੰਮ 'ਚ ਕੋਈ ਦਖਲਅੰਦਾਜ਼ੀ ਨਹੀਂ ਹੋਏਗੀ ਕਿਸੇ ਵੀ ਲੈਵਲ।
ਹੂੰ
ਉਹਨੂੰ ਸੁਪਰਵਾਈਜ਼ ਕਰੋ। ਉਹਦੇ ਤੇ ਵਾਚ ਡੌਗ ਦੇ ਤੌਰ ਤੇ ਐਮਐਲਏ ਜਿੰਨੀਆਂ ਗਲਤੀਆਂ ਨੇ ਉਹ ਆਪਣੀ ਲੈਜਿਸਲੇਟਿਵ ਮੀਟਿੰਗ ਸੱਦਣ, ਮੀਟਿੰਗ ਦੇ ਵਿੱਚ ਆ ਕੇ ਉਹ ਗੱਲਾਂ ਡਿਸਕਸ ਕਰਨ ਕਿ ਪਾਰਟੀ ਨੂੰ ਆਹ ਲਾਸ ਹੈ, ਪਾਰਟੀ ਨੂੰ ਆਹ ਲਾਸ ਹੈ, ਇਹਨਾਂ ਗੱਲਾਂ ਦਾ ਬੰਦੇ ਠੀਕ ਕੰਮ ਨਹੀਂ ਕਰ ਰਹੇ। ਉਹਦੀ ਫੀਡਬੈਕ ਤੇ ਕ੍ਰਾਸ ਚੈੱਕ ਹੋ ਕੇ ਉਹਨਾਂ ਬੰਦਿਆਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ। ਜੇ ਕੋਈ ਬੰਦਾ ਚੀਫ ਮਿਨਿਸਟਰ ਕਹਿਣ ਲੱਗ ਜਾਵੇ ਮੇਰੇ ਬੰਦੇ ਨੇ ਐਮਐਲਏ ਜੋ ਮਰਜ਼ੀ ਕਹੀ ਜਾਵੇ, ਉਹਦੀ ਇਸ ਗੱਲ ਲਈ ਵੀ ਨਾ ਸੁਣੋ, ਚਾਹੇ ਉਹ ਠੀਕ ਵੀ ਹੋਵੇ, ਉਹ ਵੀ ਗਲਤ ਗੱਲ ਹੈ। ਜੇਕਰ ਉਹ ਕਹੇ ਮੈਂ ਐਮਐਲਏ ਚੁਣਿਆ ਗਿਆ, ਮੈਂ ਖੁਦਾ ਬਣ ਗਿਆ, ਮੈਂ ਆਪਣੀ ਮਨਮਰਜ਼ੀ ਕਰੂੰਗਾ, ਉਹ ਵੀ ਗਲਤ ਗੱਲ ਹੈ ਤੇ ਉਹ ਵੀ ਨਹੀਂ ਕੀਤਾ ਜਾ ਸਕਦਾ। ਔਰ ਤੁਸੀਂ ਐਡਮਿਨਿਸਟ੍ਰੇਸ਼ਨ ਦਾ ਕੰਮ ਨਹੀਂ ਕਰਨਾ, ਤੁਹਾਨੂੰ ਸੁਪਰਵਾਈਜ਼ਰੀ ਰੋਲ ਦਿੱਤਾ ਹੈ, ਤੁਹਾਨੂੰ ਇਹ ਕੰਮ ਨਹੀਂ ਦਿੱਤਾ ਜਾ ਜਾ ਕੇ ਜਿਹੜੇ ਮਰਜ਼ੀ ਦਫ਼ਤਰ 'ਚ ਜੋ ਮਰਜ਼ੀ ਕਰੋ ਜਾਂ ਬਾਕੀ ਦੀਆਂ ਚੀਜ਼ਾਂ। ਤੁਹਾਡੇ ਕੋਲ ਮਿਨਿਸਟਰ ਨੇ, ਤੁਹਾਡੀ ਰੀਚ ਹੈ ਮਿਨਿਸਟਰਾਂ ਤੱਕ ਐਜ ਐਮਐਲਏ, ਤੇ ਉਹ ਮਿਨਿਸਟਰ ਨੂੰ ਜਾ ਕੇ ਕਹੋ ਕਿ ਗੱਲਾਂ ਗਲਤ ਹੋ ਰਹੀਆਂ ਨੇ, ਉੱਥੇ ਫਲਾਨਾ ਕਰਪਟ ਹੈ, ਫਲਾਨਾ ਬਾਕੀ ਹੈ। ਜੇ ਉਹ ਕਾਰਵਾਈ ਨਹੀਂ ਕਰਦਾ ਤਾਂ ਤੁਹਾਡੇ ਕੋਲ ਚੀਫ ਮਿਨਿਸਟਰ ਹੈ। ਹੁਣ ਜਾਂ ਤਾਂ ਭਾਈ ਫਿਰ ਇਹ ਗੱਲ ਹੈ ਕਿ ਮਿਨਿਸਟਰ ਵੀ ਕੋਈ ਨਹੀਂ ਸੁਣਦਾ ਕਿਸੇ ਐਮਐਲਏ ਦੀ, ਤੇ ਜੇ ਮਿਨਿਸਟਰ ਸੁਣਦਾ ਤਾਂ ਉਹਦੀ ਵੀ ਨਹੀਂ ਚੱਲਦੀ, ਤੇ ਜਾਂ ਫਿਰ ਚੀਫ ਮਿਨਿਸਟਰ ਵੀ ਅੱਗੇ ਨਹੀਂ ਸੁਣਦਾ, ਮਿਨਿਸਟਰਾਂ ਨੂੰ ਨਹੀਂ ਮਿਲਦਾ ਤੇ ਐਮਐਲਏ ਨੂੰ ਨਹੀਂ ਮਿਲਦਾ, ਤੇ ਜੇ ਮਿਲਦਾ ਤਾਂ ਉਹਨਾਂ ਦੀ ਬੁੱਕਤ ਕੋਈ ਨਹੀਂ।
ਜੀ।
ਇਹ ਚਾਰੇ ਪਾਸੇ ਪ੍ਰੋਬਲਮ ਹੈ। ਇਹਨੂੰ ਜੇ ਸਿਸਟਮਾਈਜ਼ ਕਰਨਾ ਹੋਵੇ ਤਾਂ ਸਿਸਟਮਾਈਜ਼ ਉਸੇ ਰੂਲ ਰੈਗੂਲੇਸ਼ਨ ਤੇ ਇੱਕ ਨਾਰਮਜ ਦੇ ਮੁਤਾਬਕ ਕੀਤਾ ਜਾ ਸਕਦਾ, ਇਦੋਂ ਬਿਨਾਂ ਨਹੀਂ। ਇਦੋਂ ਬਿਨਾਂ ਤਾਂ ਫਿਰ ਪਿਕ ਐਂਡ ਚੂਜ਼ ਹੋਏਗੀ ਜਿਹੜਾ ਚੱਲ ਰਿਹਾ। ਪਰ ਇਹ ਬਹੁਤ ਖਤਰਨਾਕ ਟ੍ਰੈਂਡ ਹੈ। ਆਮ ਆਦਮੀ ਪਾਰਟੀ ਬਾਨਵੇਂ ਤੋਂ ਤੇਤੀ ਸੀਟਾਂ ਤੇ ਅਸੈਂਬਲੀ 'ਚ ਵਿਜੇ ਤਾਂ ਹੋਈ, ਤੁਹਾਡੇ ਸਾਹਮਣੇ ਹੈ ਕਿ ਮਾਮਲਾ ਕਾਫੀ ਗੜਬੜ ਹੈ। ਰਿਵਿਊ ਕਿੰਨਾ ਕੁ ਕਰਨਗੇ ਇਹ ਉਹਨਾਂ ਤੇ ਡਿਪੈਂਡ ਕਰਦਾ। ਜੇ ਉਹ ਕਹਿਣਗੇ ਆਪਾਂ ਤਾਂ ਠੀਕ ਹੀ ਆ, ਗਲਤੀਆਂ ਹੇਠਾਂ ਹੋਈਆਂ ਨੇ, ਲੋਕ ਮੂਰਖ ਨੇ, ਜਿਵੇਂ ਸੁਖਬੀਰ ਸਿੰਘ ਬਾਦਲ ਇਹੀ ਕਹਿੰਦੇ ਆ ਰਹੇ ਨੇ ਲਗਾਤਾਰ ਕਿ ਲੋਕਾਂ ਨੇ ਗਲਤੀ ਕਰ ਲਈ, ਤੁਸੀਂ ਸਾਹਮਣੇ ਬੈਠੇ ਵੀ ਤੁਸੀਂ ਗਲਤੀ ਕਰ ਲਈ, ਸਾਡੇ ਤਾਂ ਜਿਵੇਂ ਕੋਈ ਗਲਤੀ ਨਹੀਂ ਹੁੰਦੀ, ਉਹਨਾਂ ਨੂੰ ਤਾਨੇ ਮਾਰੀ ਜਾਣਾ ਜਿਹੜੇ ਸਾਹਮਣੇ ਵਾਲਿਆਂ ਨੂੰ ਬੈਠਿਆਂ ਨੂੰ, ਤਾਂ ਉਹ ਬੰਦੇ ਕਹਿੰਦੇ ਨੇ ਵੀ ਕੋਈ ਨਹੀਂ ਮਾਰ ਲਓ, ਫਿਰ ਦੇਖ ਲਾਂਗੇ ਜੋ ਵੀ ਚੀਜ਼ਾਂ ਹੁੰਦੀਆਂ।
ਆ ਉਹ ਗੱਲ ਤਾਂ ਉੱਥੇ ਹੀ ਹੈ ਨਾ, ਜਿੱਦਾਂ ਚੰਨੀ ਸਾਹਿਬ ਨੂੰ ਵੀ ਵਾਹਵਾ ਮਾੜੀ ਹਾਲਤ ਹਾਰ ਦਾ ਸਾਹਮਣਾ ਕਰਨਾ ਪਿਆ ਸੀ ਦੋ ਹਜ਼ਾਰ ਬਾਈ ਦੇ ਵਿੱਚ, ਤੇ ਉਹ ਜਿੱਥੇ ਜਾਂਦੇ ਉਹ ਕਹਿੰਦੇ ਜੀ ਸਾਡੀਆਂ ਮਾਈਆਂ ਤਾਂ ਕਹਿੰਦੀਆਂ ਹੁੰਦੀਆਂ ਵੀ ਝਾੜੂ ਖੜਾ ਕੀਤਾ ਮਾੜਾ, ਤੇ ਤੁਸੀਂ ਹੁਣ ਝਾੜੂ ਨੂੰ ਪਾ ਲਓ ਲੰਮੇ। ਇਸੇ ਤਰ੍ਹਾਂ ਸੁਖਬੀਰ ਬਾਦਲ ਕਹਿੰਦੇ ਵੀ ਯਾਰ ਤੁਸੀਂ ਯਾਰ ਗਲਤੀ ਕਰ ਲਈ, ਤੁਸੀਂ ਇਹ ਲੈਣ ਦੇ, ਮਤਲਬ ਸਾਨੂੰ ਅਸੀਂ ਕੋਈ ਗਲਤੀ ਨਹੀਂ ਕੀਤੀ, ਸਾਨੂੰ ਤੁਸੀਂ ਰੱਦ ਨਹੀਂ ਕੀਤਾ, ਇਹ ਤੁਸੀਂ ਵੈਸੇ ਗਲਤੀ ਕਰ ਗਏ। ਖੈਰ ਚੱਲ ਚਲਦੀਆਂ ਗੱਲਾਂ।